ਪਿਆਰੇ ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਗਿਆਰ੍ਹਵੀਂ ਜਮਾਤ ਦੀ ਲਾਜ਼ਮੀ ਪੰਜਾਬੀ ਦੀ ਪਾਠ ਪੁਸਤਕ ਵਿੱਚ ਦਰਜ ਸੁਹਾਗ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਕਰਾਂਗੇ। ਇਸ ਸੁਹਾਗ ਦੇ ਵਿੱਚ ਇੱਕ ਮੁਟਿਆਰ ਧੀ ਜਿਸ ਦਾ ਵਿਆਹ ਧਰਿਆ ਜਾ ਚੁੱਕਾ ਹੈ ਤੇ ਜਿਸ ਦੇ ਸਿੱਟੇ ਵਜੋਂ ਉਸ ਨੂੰ ਆਪਣੇ ਮਾਪਿਆਂ ਦਾ ਘਰ ਛੱਡ ਕੇ ਪਰਦੇਸ ਭਾਵ ਸਹੁਰੇ ਘਰ ਚਲੇ ਜਾਣਾ ਹੈ, ਉਸ ਧੀ ਦੇ ਕਰੁਣਾਮਈ ਭਾਵ ਬਿਆਨ ਕੀਤੇ ਗਏ ਹਨ। ਇਸ ਗੀਤ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਮੁਟਿਆਰ ਧੀ ਕਸੀਦਾ ਕੱਢ ਰਹੀ ਹੈ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ। ਤੇ ਇੱਥੋਂ ਸਾਨੂੰ ਕੀ ਪਤਾ ਚੱਲਦਾ ਹੈ ਕਿ ਇੱਕ ਮੁਟਿਆਰ ਨਿੱਕੀ ਜਿਹੀ ਸੂਈ ਜਿਸ ਵਿੱਚ ਵੱਟਵਾਂ ਧਾਗਾ ਪਾਇਆ ਹੋਇਆ ਹੈ, ਉਸ ਦੇ ਨਾਲ ਕਸੀਦਾ ਕੱਢ ਰਹੀ ਹੈ। ਕਸੀਦਾ ਭਾਵ ਬਰੀਕ ਕਢਾਈ ਦੇ ਕੰਮ ਕਰਨ ਨੂੰ ਕਸੀਦਾ ਕਿਹਾ ਜਾਂਦਾ ਹੈ। ਬੱਚਿਓ, ਸਾਡੇ ਸਮਾਜ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਧੀਆਂ ਦੁਆਰਾ ਦਰੀਆਂ ਖੇਸ ਬੁਣਨੇ, ਚਾਦਰ, ਸਿਰਹਾਣੇ, ਰੁਮਾਲ ਕੱਢਣੇ ਇਹ ਆਮ ਘਰਾਂ ਦੇ ਵਿੱਚ ਪ੍ਰਚਲਿਤ ਸੀ ਤੇ ਇੱਥੇ ਵੀ ਜਿਹੜੀ ਮੁਟਿਆਰ ਧੀ ਆ ਉਹ ਕਢਾਈ ਕੱਢ ਰਹੀ ਹੈ। ਆਉਂਦੇ ਜਾਂਦੇ ਰਾਹੀ ਪੁੱਛਦੇ ਮੈਨੂੰ ਤੂੰ ਕਿਉਂ ਬੀਬਾ ਰੋ ਰਹੀ ਆਂ। ਮੁਟਿਆਰ ਧੀ ਕਢਾਈ ਵੀ ਕੱਢ ਰਹੀ ਹੈ ਪਰ ਨਾਲ ਨਾਲ ਰੋ ਵੀ ਰਹੀ ਹੈ। ਰੋ ਕਿਉਂ ਰਹੀ ਹੈ? ਕਿਉਂਕਿ ਉਸ ਨੂੰ ਪਤਾ ਹੈ ਕਿ ਉਸ ਨੂੰ ਆਪਣੇ ਮਾਪਿਆਂ ਦਾ ਘਰ ਸਦਾ ਲਈ ਛੱਡ ਕੇ ਪਰਦੇਸ ਭਾਵ ਸਹੁਰੇ ਘਰ ਜਾ ਕੇ ਰਹਿਣਾ ਪੈਣਾ ਹੈ। ਤੇ ਆਉਂਦੇ ਜਾਂਦੇ ਰਾਹੀ ਉਸਦੇ ਰੋਣ ਦਾ ਜਿਹੜਾ ਕਾਰਨ ਆ ਉਸਨੂੰ ਪੁੱਛਦੇ ਹਨ ਕਿ ਉਹ ਬੀਬੀ ਤੂੰ ਕਿਉਂ ਰੋ ਰਹੀ ਆ? ਤਾਂ ਅੱਗੋਂ ਧੀ ਜਵਾਬ ਦਿੰਦੀ ਹੈ, ਬਾਬਲ ਮੇਰੇ ਕਾਜ ਰਚਾਇਆ ਮੈਂ ਪਰਦੇਸਣ ਹੋ ਰਹੀ ਹਾਂ। ਕਾਜ ਰਚਾਉਣਾ ਵਿਆਹ ਕਰਨਾ। ਤਾਂ ਉਹ ਜੋ ਵੀ ਰਾਹੀ ਉਹਨੂੰ ਪੁੱਛਦੇ ਆ, ਉਹਦੇ ਰੋਣ ਦਾ ਕਾਰਨ ਪੁੱਛਦੇ ਆ ਤੇ ਉਹਨਾਂ ਨੂੰ ਦੱਸਦੀ ਹੈ ਕਿ ਮੇਰੇ ਬਾਬਲ ਨੇ, ਮੇਰੇ ਪਿਤਾ ਨੇ ਮੇਰਾ ਵਿਆਹ ਰੱਖ ਦਿੱਤਾ ਹੈ ਤੇ ਮੈਂ ਪਰਦੇਸਣ ਹੋ ਰਹੀ ਹਾਂ, ਭਾਵ ਮੈਨੂੰ ਆਪਣੇ ਪੇਕੇ ਘਰ ਨੂੰ ਛੱਡ ਕੇ ਸਹੁਰੇ ਘਰ ਜਾਣਾ ਪਵੇਗਾ। ਬੱਚਿਓ, ਪਰਦੇਸ ਤੋਂ ਭਾਵ ਦੂਰ ਜਾਣਾ। ਅੱਜ ਕੱਲ੍ਹ ਤਾਂ ਅਸੀਂ ਹਜ਼ਾਰਾਂ ਮੀਲਾਂ ਦਾ ਸਫ਼ਰ ਕੁਝ ਘੰਟਿਆਂ ਦੇ ਵਿੱਚ ਤੈਅ ਕਰ ਲੈਂਦੇ ਹਾਂ ਕਿਉਂਕਿ ਸਾਡੇ ਕੋਲ ਆਵਾਜਾਈ ਦੇ ਬਹੁਤ ਤੇਜ਼ ਸਾਧਨ ਨੇ ਤੇ ਫਿਰ ਸਾਡੇ ਕੋਲ ਸੰਚਾਰ ਦੇ ਸਾਧਨ ਵੀ ਨੇ। ਅੱਜ ਧੀ ਵਿਆਹ ਕੇ ਕਿਤੇ ਵੀ ਚਲੀ ਜਾਵੇ, ਉਹ ਆਵਾਜਾਈ ਦੇ ਤੇਜ਼ ਸਾਧਨਾਂ ਕਰਕੇ ਆਪਣੇ ਮਾਪਿਆਂ ਨੂੰ ਜਲਦੀ ਮਿਲਣ ਵੀ ਆ ਸਕਦੀ ਹੈ ਤੇ ਸੰਚਾਰ ਦੇ ਸਾਧਨਾਂ ਨਾਲ ਰੋਜ਼ਾਨਾ ਆਪਣੇ ਮਾਪਿਆਂ ਨਾਲ ਗੱਲਬਾਤ ਵੀ ਕਰ ਸਕਦੀ ਹੈ। ਪਰ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਆਵਾਜਾਈ ਦੇ ਸਾਧਨ ਇੰਨੇ ਵਿਕਸਿਤ ਨਹੀਂ ਸੀ ਤਾਂ ਉਸ ਸਮੇਂ ਸਹੁਰੇ ਗਈ ਧੀ ਨੂੰ ਆਪਣੇ ਮਾਪਿਆਂ ਦੇ ਘਰ ਮਿਲਣ ਆਉਣ ਲਈ ਕਾਫੀ ਲੰਮਾ ਸਮਾਂ ਲੱਗਦਾ ਸੀ ਤੇ ਮਾਪੇ ਵੀ ਕਾਫੀ ਲੰਮੇ ਸਮੇਂ ਬਾਅਦ ਹੀ ਆਪਣੀ ਧੀ ਨੂੰ ਮਿਲਣ ਜਾਂਦੇ ਸੀ। ਇਸ ਲਈ ਸਹੁਰੇ ਘਰ ਲਈ ਪਰਦੇਸ ਸ਼ਬਦ ਵਰਤਿਆ ਗਿਆ ਹੈ। ਫਿਰ ਅੱਗੇ ਗੀਤ ਦੇ ਵਿੱਚ ਦੁਹਰਾਇਆ ਕਿ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਆਂ, ਆਉਂਦੇ ਜਾਂਦੇ ਰਾਹੀ ਮੈਨੂੰ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀ ਆਂ।
ਫਿਰ ਧੀ ਕਹਿੰਦੀ ਹੈ ਕਿ ਚਾਚੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਹਾਂ। ਤੇ ਇਸ ਤੋਂ ਅਗਲੇ ਪੈਰੇ ਦੇ ਵਿੱਚ ਫਿਰ ਕਹਿੰਦੀ ਹੈ ਕਿ ਵੀਰੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਹਾਂ। ਤੇ ਚੌਥੇ ਪੈਰੇ ਦੇ ਵਿੱਚ ਕਹਿੰਦੀ ਹੈ ਕਿ ਮਾਮੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਹਾਂ। ਇਸ ਤਰ੍ਹਾਂ ਇੱਕ ਧੀ ਜਿਸ ਦਾ ਵਿਆਹ ਧਰਿਆ ਜਾ ਚੁੱਕਾ ਹੈ, ਉਹ ਕਸੀਦਾ ਕੱਢਦੀ ਹੋਈ ਰੋ ਰਹੀ ਹੈ ਤੇ ਆਉਂਦੇ ਜਾਂਦੇ ਰਾਹੀ ਉਸ ਦੇ ਰੋਣ ਦਾ ਕਾਰਨ ਪੁੱਛਦੇ ਹਨ ਤਾਂ ਧੀ ਦੱਸਦੀ ਹੈ ਕਿ ਉਸ ਦੇ ਬਾਬਲ, ਉਸ ਦੇ ਚਾਚੇ, ਉਸ ਦੇ ਵੀਰ ਤੇ ਉਸ ਦੇ ਮਾਮੇ ਵੱਲੋਂ ਉਸ ਦਾ ਵਿਆਹ ਧਰ ਦਿੱਤਾ ਗਿਆ ਹੈ ਤੇ ਜਿਸ ਕਾਰਨ ਉਹ ਪਰਦੇਸਣ ਹੋ ਜਾਵੇਗੀ, ਇਸ ਲਈ ਉਹ ਰੋ ਰਹੀ ਹੈ। ਹੁਣ ਆਪਾਂ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਨਾਲ ਸੰਬੰਧਿਤ ਵਸਤੂਨਿਸ਼ਠ ਪ੍ਰਸ਼ਨ ਕਰਦੇ ਹਾਂ। ਪਹਿਲਾ ਪ੍ਰਸ਼ਨ ਆਪਣੇ ਕੋਲ ਹੈ, ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਲੋਕ ਗੀਤ ਵਿੱਚ ਮੁਟਿਆਰ ਨੂੰ ਕੌਣ ਉਸ ਦੇ ਰੋਣ ਬਾਰੇ ਪੁੱਛਦੇ ਹਨ? ਆਪਾਂ ਪੜ੍ਹਦੇ ਹਾਂ, ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ, ਆਉਂਦੇ ਜਾਂਦੇ ਰਾਹੀ ਪੁੱਛਦੇ ਮੈਨੂੰ, ਤੂੰ ਕਿਉਂ ਬੀਬੀ ਰੋ ਰਹੀ ਆਂ? ਤਾਂ ਆਪਣੇ ਕੋਲੇ ਪੁੱਛਿਆ ਗਿਆ ਪ੍ਰਸ਼ਨ ਦੇ ਵਿੱਚ ਕਿ ਮੁਟਿਆਰ ਨੂੰ ਉਸਦੇ ਰੋਣ ਬਾਰੇ ਕੌਣ ਪੁੱਛਦੇ ਨੇ? ਆਉਂਦੇ ਜਾਂਦੇ ਰਾਹੀ ਪੁੱਛਦੇ ਮੈਨੂੰ। ਤਾਂ ਇਹਦਾ ਸਹੀ ਉੱਤਰ ਹੈ ਆਉਂਦੇ ਜਾਂਦੇ ਰਾਹੀ। ਦੂਜਾ ਪ੍ਰਸ਼ਨ ਹੈ, ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਧੀ ਪਰਦੇਸਣ ਬਣ ਕੇ ਕਿੱਥੇ ਜਾ ਰਹੀ ਆ? ਕਹਿੰਦੀ ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਹਾਂ। ਕਾਜ ਰਚਾਉਣਾ ਮਤਲਬ ਵਿਆਹ ਕਰਨਾ। ਤਾਂ ਇੱਥੇ ਮੁਟਿਆਰ ਕਹਿ ਰਹੀ ਹੈ ਕਿ ਉਹਦੇ ਬਾਪ ਨੇ ਉਹਦਾ ਜਿਹੜਾ ਵਿਆਹ ਉਹ ਰੱਖ ਦਿੱਤਾ ਹੈ, ਇਸ ਕਰਕੇ ਉਹ ਪਰਦੇਸਣ ਹੋ ਰਹੀ ਹੈ। ਤਾਂ ਫਿਰ ਧੀ ਪਰਦੇਸਣ ਬਣ ਕੇ ਕਿੱਥੇ ਜਾ ਰਹੀ ਹੈ? ਆਪਣੇ ਸਹੁਰੇ ਘਰ। ਹੁਣ ਆਪਾਂ ਅਗਲਾ ਪ੍ਰਸ਼ਨ ਕਰਦੇ ਹਾਂ, ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਕਿਸ ਦੇ ਵਿਆਹ ਦਾ ਜ਼ਿਕਰ ਹੈ? ਤਾਂ ਇਹ ਉੱਤਰ ਹੈ ਦਾ ਮੁਟਿਆਰ ਦੇ ਵਿਆਹ ਦਾ ਜ਼ਿਕਰ ਹੈ। ਅਗਲਾ ਪ੍ਰਸ਼ਨ, ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਮੁਟਿਆਰ ਕੀ ਕਰ ਰਹੀ ਹੈ? ਕਹਿੰਦੀ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ। ਤਾਂ ਕੀ ਕਰ ਰਹੀ ਹੈ ਉਹ? ਕਸੀਦਾ ਕੱਢ ਰਹੀ ਹੈ। ਤੇ ਇਹਦੇ ਤੇ ਇਹ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ ਹੈ ਕਿ ਧੀ ਦੇ ਜਿਹੜੇ ਵਿਆਹ ਦਾ ਕਾਜ ਆ ਉਹ ਕਿਹਨੇ ਕਿਹਨੇ ਰਚਾਇਆ? ਤਾਂ ਇੱਥੇ ਆਪਾਂ ਆਪਣੇ ਕੋਲੇ ਆਉਂਦਾ ਹੈ ਬਾਵਲ ਮੇਰੇ ਕਾਜ ਰਚਾਇਆ, ਠੀਕ ਹੈ, ਚਾਚੇ ਮੇਰੇ ਕਾਜ ਰਚਾਇਆ ਜਾਂ ਵੀਰੇ ਮੇਰੇ ਕਾਜ ਰਚਾਇਆ। ਤਾਂ ਆਪਾਂ ਇਹ ਇੱਦਾਂ ਦੇ ਜਿਹੜੇ ਪ੍ਰਸ਼ਨਾਂ ਦੇ ਉੱਤਰ ਹੈ ਜਿਹੜੇ ਉਹ ਦੇ ਸਕਦੇ ਹਾਂ। ਹੁਣ ਆਪਾਂ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਨਾਲ ਸੰਬੰਧਿਤ ਪਾਠ ਪੁਸਤਕ ਦੇ ਅਭਿਆਸ ਵਿੱਚ ਦਰਜ ਪ੍ਰਸ਼ਨ ਕਰਦੇ ਹਾਂ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਕਸੀਦਾ ਕੌਣ ਕੱਢ ਰਹੀ ਹੈ? ਇਹ ਪ੍ਰਸ਼ਨ ਆਪਣੇ ਕੋਲ ਤੇ ਇਹਦੇ ਵਿੱਚ ਹੈ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਬੈਠ ਕਸੀਦਾ ਕੱਢ ਰਹੀ ਹਾਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀ ਹੈ? ਤਾਂ ਇੱਕ ਮੁਟਿਆਰ ਧੀ ਕਸੀਦਾ ਕੱਢ ਰਹੀ ਹੈ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਧੀ ਦੇ ਰੋਣ ਦਾ ਕੀ ਕਾਰਨ ਹੈ? ਕਹਿੰਦੀ ਆਪਾਂ ਪੜ੍ਹੇ ਨਾ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਹੈ? ਤਾਂ ਅੱਗੋਂ ਕੀ ਕਹਿੰਦੇ ਆ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਨ ਹੋ ਰਹੀ ਹਾਂ। ਕਿ ਉਸਦੇ ਬਾਬਲ ਨੇ ਉਸਦਾ ਵਿਆਹ ਧਰ ਦਿੱਤਾ ਹੈ ਤੇ ਉਸਨੂੰ ਮਾਪਿਆਂ ਦਾ ਘਰ ਛੱਡ ਕੇ ਸਹੁਰੇ ਘਰ ਦੇ ਪਰਦੇਸ ਵਿੱਚ ਰਹਿਣਾ ਪਵੇਗਾ, ਇਸ ਕਰਕੇ ਉਹ ਰੋ ਰਹੀ ਹੈ। ਅੱਗੇ ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਕਿਹੜੇ ਕਿਹੜੇ ਰਿਸ਼ਤਿਆਂ ਦਾ ਜ਼ਿਕਰ ਹੈ? ਤਾਂ ਉਹ ਕਹਿੰਦੀ ਬਾਬਲ ਮੇਰੇ ਕਾਜ ਰਚਾਇਆ, ਪਿਓ ਤੇ ਧੀ ਦਾ ਰਿਸ਼ਤਾ ਆ ਗਿਆ। ਵੀਰੇ ਮੇਰੇ ਕਾਜ ਰਚਾਇਆ, ਵੀਰ ਦਾ ਰਿਸ਼ਤਾ ਆ ਗਿਆ। ਚਾਚੇ ਮੇਰੇ ਕਾਜ ਰਚਾਇਆ, ਚਾਚੇ ਦਾ ਰਿਸ਼ਤਾ ਆ ਗਿਆ। ਮਾਮੇ ਮੇਰੇ ਕਾਜ ਰਚਾਇਆ, ਮਾਮੇ ਦਾ ਰਿਸ਼ਤਾ ਆ ਗਿਆ। ਤੇ ਇਹਨਾਂ ਵਿਭਿੰਨ ਰਿਸ਼ਤਿਆਂ ਦਾ ਜ਼ਿਕਰ ਆਇਆ ਹੈ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਸੁਹਾਗ ਵਿੱਚ ਕੌਣ ਪਰਦੇਸਨ ਹੋ ਰਹੀ ਹੈ? ਮੁਟਿਆਰ ਪਰਦੇਸਨ ਹੋ ਰਹੀ ਹੈ।